ਭਾਈ ਦਿਆਲਾ ਜੀ
ਵਾਹਿ ਖਾਲਸਾ।
ਤੇ ਇਹਨਾਂ ਦੀ ਸ਼ਹੀਦੀ ਸ਼ਤਾਬਦੀ ਜੋ ਸਾਢੇ ਤਿੰਨ ਸੌ ਸਾਲਾ ਮਹਾਨ ਗੁਰਮਤਿ ਸਮਾਗਮ ਜਿਹੜੇ ਆ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੇ ਜਾ ਰਹੇ ਨੇ। ਨਾਲ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਮਾਲ, ਇਹਨਾਂ ਦਾ ਗੁਰਗੱਦੀ ਦਿਵਸ ਸਾਢੇ ਤਿੰਨ ਸੌ ਸਾਲਾ ਜਿਹੜਾ ਇਹ ਵੀ ਮਹਾਨ ਸ਼ਤਾਬਦੀ ਨਾਲ ਹੀ ਮਨਾਈ ਜਾ ਰਹੀ ਹੈ। ਸੋ ਇਸ ਸ਼ਤਾਬਦੀ ਨੂੰ ਸਮਰਪਿਤ ਜੋ ਆਪ ਸਰਬੱਤ ਸੰਗਤਾਂ ਨੂੰ ਪਤਾ ਹੈ ਕਿ ਅਗਸਤ ਮਹੀਨੇ ਤੋਂ ਇੱਕ ਮਹਾਨ ਨਗਰ ਕੀਰਤਨ ਜਿਹੜਾ ਹੈ ਉਹ ਅਸਾਮ ਦੀ ਧਰਤੀ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਧੂਬੜੀ ਸਾਹਿਬ ਤੋਂ ਨਗਰ ਕੀਰਤਨ ਜੋ ਆਰੰਭ ਹੋਇਆ ਸੀ, ਪੂਰੇ ਭਾਰਤ ਵਿੱਚ ਦੀ ਮਹਾਨਗਰਾਂ ਤੋਂ ਵੱਡੇ ਵੱਡੇ ਸ਼ਹਿਰਾਂ ਤੋਂ ਹੁੰਦਾ ਹੋਇਆ ਉਹ ਪੰਜਾਬ ਵਿੱਚ ਹੁਣ ਦਾਖਲ ਹੋ ਚੁੱਕਾ ਹੈ। ਸੋ ਇਹ ਮਹਾਨ ਨਗਰ ਕੀਰਤਨ ਜਿਹੜਾ ਚੱਲਦਾ ਚੱਲਦਾ ਇਹ ਸਾਡੇ ਇਸ Bhulath ਹਲਕੇ ਵਿੱਚ ਵੀ ਆ ਰਿਹਾ ਹੈ, ਜੋ ਕਿ ਬਾਰਾਂ ਨਵੰਬਰ ਨੂੰ। ਸੋ ਉਸ ਮਹਾਨ ਨਗਰ ਕੀਰਤਨ ਦਾ ਆਪਾਂ ਕਿਵੇਂ ਸਵਾਗਤ ਕਰਨਾ ਹੈ, ਕਿਉਂਕਿ ਇਹ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਮਨੁੱਖੀ ਅਧ- ਅਧਿਕਾਰਾਂ ਦਾ ਜੋ ਬਹੁਤ ਵੱਡੀ ਰਾਖੀ ਕਰਦਿਆਂ ਹੋਇਆਂ ਦੂਜਿਆਂ ਦਾ ਧਰਮ ਬਤਾਉਣ ਬਚਾਉਣ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਆਪਣੇ ਆਪ ਦਾ ਉਹ ਬਲੀਦਾਨ ਦਿੱਤਾ ਹੈ, ਜਿੱਥੇ ਮਹਾਨ ਸਿੱਖਾਂ ਦੀ ਸ਼ਹਾਦਤ ਹੋਈ ਹੈ। ਸਾਧ ਸੰਗਤ, ਇਹ ਮਹਾਨ ਸ਼ਤਾਬਦੀ ਜਿਹੜੀ ਹੈ ਜਿੱਥੇ ਸਾਨੂੰ ਸਿੱਖਾਂ ਨੂੰ ਤੇ ਸਾਰੀ ਸੰਗਤ ਨੂੰ ਹੀ ਸਹਿਯੋਗ ਕਰਨਾ ਚਾਹੀਦਾ ਹੈ, ਕਿਉਂਕਿ ਜਿੱਥੇ ਹਿੰਦੂ ਧਰਮ ਬਦਲੇ ਮਹਾਰਾਜ ਜੀ ਨੇ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ ਹੈ, ਸੋ ਬਹੁਤ ਵੱਡੀ ਕੁਰਬਾਨੀ ਹੈ। ਸੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਗੁਰੂ ਨਹੀਂ ਸੀ ਬਣੇ, ਅਜੇ ਛੋਟੀ ਜਿਹੀ ਅਵਸਥਾ ਹੈ, ਅੱਠ ਨੌ ਸਾਲ ਦੀ ਅਵਸਥਾ ਵਿੱਚ ਹੀ ਦੂਜਿਆਂ ਦੀ ਖਾਤਰ ਆਪਣੇ ਬਾਪੂ ਨੂੰ ਕੁਰਬਾਨ ਹੋਣ ਵਾਸਤੇ ਤੋਰਨਾ, ਇਹ ਬੜੀ ਵੱਡੀ ਗੱਲ ਹੈ। ਬਹੁਤ ਪਹਿਲਾ ਪਰਉਪਕਾਰ ਗੁਰੂ ਨੇ ਜਿਹੜਾ ਕੀਤਾ, ਵੱਡੀ ਕੁਰਬਾਨੀ ਹੈ। ਸੋ ਇਸ ਮਹਾਨ ਨਗਰ ਕੀਰਤਨ ਦਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਹਲਕਾ Bhulath ਦੇ ਵਿੱਚ ਸਵਾਗਤ ਕਰਨਾ, ਕਿਉਂਕਿ ਭਾਈ ਸਾਹਿਬ Bhai Harjit ਸਿੰਘ ਜੀ ਜੋ ਜ਼ਿਲ੍ਹਾ ਗੁਰਦ ਇਹ ਕਪੂਰਥਲਾ ਦੇ ਇੰਚਾਰਜ ਨੇ ਸਾਡੇ ਪ੍ਰਚਾਰ ਵਹੀਰ ਦੇ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਉਹਨਾਂ ਅਗਲਾ ਸਾਰਾ ਪ੍ਰੋਗਰਾਮ ਆਪ ਜੀ ਨੂੰ ਦੱਸ ਦੇਣਾ ਹੈ। ਤੋ ਸਾਧ ਸੰਗਤ, ਇਸ ਕਰਕੇ ਆਪਾਂ ਇਹ ਭਾਈ ਸਾਹਿਬ ਜੀ ਹੁਣੀ ਨਾਲ ਬਹੁਤ ਸਾਰੀਆਂ ਸਟੇਟਾਂ ਵਿੱਚ, ਨਾਗਪੁਰ, ਇੱਧਰ ਸਾਰੇ ਮਹਾਰਾਸ਼ਟਰ ਵੱਲ ਸਾਰੇ ਨਾਲ ਨਾਲ ਨਗਰ ਕੀਰਤਨ ਵਿੱਚ ਵੀ ਸੇਵਾਵਾਂ ਨਿਭਾ ਕੇ ਆਏ ਨੇ। ਸੋ ਕਹਿਣ ਤੋਂ ਭਾਵ ਇਹ ਹੈ ਵੀ ਆਪਾਂ ਤਾਂ ਅੱਜ ਦੀ ਇਹ ਮੀਟਿੰਗ ਰੱਖੀ ਹੈ ਵੀ ਇਹਦੇ ਵਿੱਚ ਆਪਾਂ ਸਾਰੇ ਵੱਧ ਤੋਂ ਵੱਧ ਜਿਹੜਾ ਯੋਗਦਾਨ ਪਾਉਣਾ, ਕਿਉਂਕਿ ਜੋ ਵੀ ਸੁੱਖ ਸਹੂਲਤਾਂ ਨੇ ਇਹ ਆ ਗੁਰਦੁਆਰਿਆਂ ਵਿੱਚ ਆ ਕੇ ਅਸੀਂ ਗੁਰੂ ਕੀ ਬਾਣੀ ਦਾ ਆਨੰਦ ਮਾਣਦੇ ਹਾਂ, ਕੀਰਤਨ ਦਾ ਆਨੰਦ ਮਾਣਦੇ ਹਾਂ, ਇਤਿਹਾਸ ਦਾ, ਗੁਰਬਾਣੀ ਦਾ ਆਨੰਦ ਮਾਣਦੇ ਹਾਂ, ਤੇ ਸਾਰੀ ਦੇਣ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ। ਕਿਉਂਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਕੁਰਬਾਨੀ ਨਾ ਕਰਦੇ, ਨਾ ਗੁਰਦੁਆਰੇ ਨਜ਼ਰੀ ਆਉਣੇ ਸੀ, ਨਾ ਕੋਈ ਮੰਦਰ ਹੀ ਨਜ਼ਰੀ ਆਉਣਾ ਸੀ। ਇਹ ਬਹੁਤ ਵੱਡੀ ਕੁਰਬਾਨੀ ਹੈ। ਸੋ ਆਪਾਂ ਸਾਰਿਆਂ ਨੇ ਇਸ ਮਹਾਨ ਕੁਰਬਾਨੀ ਨੂੰ ਪ੍ਰਣਾਮ ਕਰਦਿਆਂ ਹੋਇਆਂ ਗੁਰੂ ਮਹਾਰਾਜ ਦਾ ਇਹ ਪਿਆਰ ਲੈਂਦਿਆਂ ਹੋਇਆਂ, ਅਸੀਸਾਂ ਕਰਦਿਆਂ, ਸੇਵਾ ਕਰਦਿਆਂ ਹੋਏ ਸਾਰੀ ਸੇਵਾ ਭਾਵਨਾ ਜਿਹੜਾ ਸਵਾਗਤ ਜਿਹੜਾ ਚੜ੍ਹਦੀ ਕਲਾ ਦੇ ਨਾਲ ਆਪਾਂ ਨਗਰ ਕੀਰਤਨ ਦਾ ਕਰਨਾ ਹੈ। ਕਿਉਂਕਿ ਮੈਨੂੰ ਪਤਾ ਹੈ ਜਦੋਂ ਨਨਕਾਣਾ ਸਾਹਿਬ ਤੋਂ ਨਗਰ ਕੀਰਤਨ ਆਇਆ ਸੀ ਨਾ, ਉਦੋਂ ਵੀ ਇੱਥੇ ਵਹੀਂ ਦੇ ਲਾਗੇ ਪੁਲ ਲਾਗੇ ਬਹੁਤ ਵੱਡਾ ਸਵਾਗਤ ਕੀਤਾ ਗਿਆ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਸੀ ਇਹ Bhulath ਦੀਆਂ ਔਰ ਲਾਗੇ ਲਾਗੇ ਪਿੰਡਾਂ ਤੋਂ ਇਹ ਸੰਗਤਾਂ ਆਈਆਂ ਸੀ। ਬਹੁਤ ਲੰਮਾ ਸਮਾਂ ਭਾਵੇਂ ਉਡੀਕ ਵੀ ਕਰਨੀ ਪਈ, ਹਨੇਰਾ ਵੀ ਹੋ ਗਿਆ ਸੀ, ਤਾਂ ਵੀ ਸੰਗਤਾਂ ਜਿਹੜੀਆਂ ਸੀ ਐਨ ਗੁਰੂ ਦੇ ਪਿਆਰ ਵਿੱਚ ਭਿੱਜ ਕੇ ਜਿਹੜੀਆਂ ਸੀ ਉਹ ਨਗਰ ਕੀਰਤਨ ਦੀ ਉਡੀਕ ਵਿੱਚ ਸਨ। ਸੋ ਆਪਾਂ ਸਾਰਿਆਂ ਨੇ ਤਨ ਮਨ ਧਨ ਦੇ ਨਾਲ ਸੇਵਾਵਾਂ ਨਿਭਾਉਣੀਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਸੋ ਸਾਰੀਆਂ ਸੰਗਤਾਂ ਵੀ ਆਪਾਂ ਹੁਣ ਭਾਈ ਸਾਹਿਬ Bhai Harjit ਸਿੰਘ ਜੀ ਜੋ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਧੰਨ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਨੇ ਜਿੱਥੇ ਅਨੇਕਾਂ ਹੀ ਵਿਚਾਰ ਕੀਤੇ, ਜਿੱਥੋਂ ਮਹਾਰਾਜ ਚੜ੍ਹੇ ਨੇ ਕਿ ਬਾਬਾ ਵੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ, ਚੜ੍ਹਿਆ ਸੋਧਣ ਧਰਤ ਲਕਾਈ। ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਗੁਰੂ ਬਾਬਾ ਜੀ ਜਿਹੜੇ ਸੀ ਉਹ ਤਿਆਰੀ ਕਰਕੇ ਇਸ ਧਰਤੀ ਨੂੰ ਸੋਧਣ ਵਾਸਤੇ ਚੜ੍ਹੇ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਸਾਰੀ ਸੰਗਤ ਨੇ। ਸਾਰੇ ਪ੍ਰਬੰਧਕਾਂ ਦਾ ਮੈਂ ਧੰਨਵਾਦ ਕਰਦਾ। ਤੁਸੀਂ।